ਜਿਹੜੀਆਂ ਇਹ ਸਾਡੀਆਂ ਜ਼ਮੀਨਾਂ ਰੋਕੀਆਂ ਜਾ ਰਹੀਆਂ ਨੇ ਅਰਬਨ ਸਟੇਟ ਦੇ ਨਾਮ ਤੇ ਵੀ ਅਰਬਨ ਸਟੇਟ ਬਣਾਵਾਂਗੇ, ਤੁਹਾਡੀਆਂ ਜ਼ਮੀਨਾਂ ਪੰਜਾਬੀਓ ਖੋਹ ਲਈਆਂ ਜਾਣਗੀਆਂ। ਤੁਹਾਡੀਆਂ ਜ਼ਮੀਨਾਂ ਤੁਹਾਨੂੰ ਕਿਸੇ ਨੂੰ ਪੰਜਾਹ ਲੱਖ ਦੇ ਦਿੱਤਾ ਜਾਊਗਾ, ਕਿਸੇ ਨੂੰ ਕਰੋੜ ਦੇ ਦਿੱਤਾ ਜਾਊਗਾ। ਮੰਨ ਲਓ ਤੁਹਾਨੂੰ ਕਰੋੜ ਰੁਪਈਆ ਦੇਤਾ, ਤੁਹਾਡੀ ਜ਼ਮੀਨ ਖੋਹ ਲਈ, ਉਹ ਕਰੋੜ ਰੁਪਈਏ ਨੇ ਪੰਜਾਬੀਓ ਮੁੱਕ ਜਾਣਾ ਤੇ ਨਾ ਤੁਹਾਨੂੰ ਇਹੋ ਜਿਹੀ ਜ਼ਮੀਨ ਮਿਲਣੀ ਆ ਕਿਤੇ ਤੇ ਨਾ ਹੀ ਤੁਹਾਨੂੰ ਕੋਈ ਫਾਇਦਾ ਹੋਣਾ। ਤੁਹਾਡਾ ਨੁਕਸਾਨ ਕੀ ਹੈ? ਤੁਹਾਡੇ ਤੋਂ ਅੱਜ ਸੱਠ ਲੱਖ ਰੁਪਏ ਚ ਜ਼ਮੀਨ ਦਾ ਕਿੱਲਾ ਲੈ ਕੇ, ਜਿਹੜਾ ਇਹ ਕਹਿੰਦੇ ਨੇ ਅਰਬਨ ਸਟੇਟ ਬਣਾਵਾਂਗੇ, ਆਪ ਇਹ ਉਹਨੂੰ ਘੱਟੋ ਘੱਟ ਛੇ ਕਰੋੜ ਦੇ ਵਿੱਚ ਵੇਚਣਗੇ ਅੱਗੇ ਸਰਕਾਰ ਤੇ। ਵੇਚ ਕੇ, ਵੇਚਣ ਤੋਂ ਬਾਅਦ ਕਿਉਂਕਿ ਉਹ ਸਰਕਾਰੀ ਬਣ ਜਾਣਾ, ਉਸੇ ਜ਼ਮੀਨ ਦੇ ਉੱਤੇ ਇਹ ਲੋਨ ਲੈਣਗੇ। ਤੁਹਾਡਾ ਦੋਵੇਂ ਪਾਸਿਓਂ ਨੁਕਸਾਨ ਹੋ ਰਿਹਾ ਪੰਜਾਬੀਓ, ਸਮਝੋ ਗੱਲ ਨੂੰ। ਪੰਜਾਬੀਓ, ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਅੱਗੇ, ਉਹ ਸਰਕਾਰ ਦੇ ਪਿੱਛੇ ਨਾ ਲੱਗੋ। ਇਹ ਇਹ ਮਾਰੂ ਨੀਤੀ ਹੈ, ਤੁਹਾਨੂੰ ਮਾਰਿਆ ਜਾ ਰਿਹਾ ਹੈ। ਆ ਸਾਡੇ ਖੇਤ ਖੋਹ ਕੇ ਲੈ ਜਾਣਗੇ ਤੇ ਸਾਡੇ ਪੱਲੇ ਕੀ ਰਹਿ ਜੂ? ਕਿੱਥੇ ਫਸਲਾਂ ਉਗਾਵਾਂਗੇ? ਇਹਨਾਂ ਤੋਂ ਬਿਨਾਂ ਸਾਡੇ ਪੱਲੇ ਕੀ ਆ ਯਾਰ? ਜੇ ਤੁਹਾਡੀ ਜ਼ਮੀਨ ਹੀ ਖੋਹ ਲਈ, ਜ਼ਮੀਨ ਆਪਣੀ ਮਾਂ ਹੈ, ਜ਼ਮੀਨ ਤੋਂ ਬਿਨਾਂ ਕਿਸਾਨ ਦੇ ਪੱਲੇ ਕੱਖ ਨਹੀਂ, ਚਾਹੇ ਉਹ ਕਰੋੜਪਤੀ ਹੈ। ਕਰੋੜਾਂ ਰੁਪਈਆ ਬੈਂਕ 'ਚ ਧਰ ਲਓਗੇ, ਪਰ ਉਹਨੂੰ ਹੌਲੀ ਹੌਲੀ ਕਰਕੇ ਖਾ ਜਾਓਗੇ। ਪਰ ਬਾਈ ਜ਼ਮੀਨ ਤੁਹਾਡੇ ਜੇ ਕੋਲੇ ਹੈਗੀ ਐ ਤਾਂ ਤੁਹਾਡੀ ਸਮਾਜ ਦੇ ਵਿੱਚ ਵੀ ਇੱਜ਼ਤ ਹੈ ਤੇ ਤੁਸੀਂ ਇਹ ਤੋਂ ਕਮਾਈ ਵੀ ਸਾਰੀ ਉਮਰ ਲੈ ਲਓਗੇ। ਉਹ ਕਰੋੜ ਰੁਪਈਆ ਤੁਹਾਡੇ ਕੇਰੇ ਹੀ ਕੰਮ ਆਊਗਾ। ਇਸ ਕਰਕੇ ਬਾਈ ਜ਼ਮੀਨਾਂ ਨਾ ਦਿਓ, ਉਹ ਤੁਹਾਨੂੰ ਭਰਮਾਉਣਗੇ, ਆਪਣੇ ਵਿੱਚੋਂ ਹੀ ਕੁਝ ਦਲਾਲ ਬੰਦੇ ਉਹਨਾਂ ਦਾ ਸਾਥ ਦੇਣਗੇ। ਆ ਹੁਣ ਸਰਕਾਰ ਜਿਹੜੀ ਮੌਜੂਦਾ ਸਰਕਾਰ ਹੈ, ਉਹ ਲੈਂਡ ਪੂਲਿੰਗ ਲੁਧਿਆਣੇ ਦੇ ਆਲੇ ਦੁਆਲੇ ਪਤਾ ਨਹੀਂ ਕਿੰਨੇ ਹਜ਼ਾਰ ਏਕੜ ਜ਼ਮੀਨ ਦੱਬਣਾ ਚਾਹੁੰਦੀ ਹੈ। ਰਾਤੋਂ ਰਾਤ ਉਹ ਜ਼ਮੀਨ ਦੱਬ ਲੈਂਦੇ ਆ, ਧੱਕਾ ਕਰਦੇ ਆ, ਕਿਉਂਕਿ ਪ੍ਰਸ਼ਾਸਨ ਉਹਨਾਂ ਦੇ ਹੱਥ 'ਚ ਹੈ, ਜਿਵੇਂ ਉਹਨਾਂ ਨੇ ਕਹਿਣਾ ਉਵੇਂ ਹੋ ਜਾਂਦਾ। ਪਰ ਜੇ ਤੁਸੀਂ ਏਕਾ ਰੱਖੋਗੇ, ਤੁਸੀਂ ਇੱਕ ਹੋ ਕੇ ਲੜੋਗੇ, ਤਾਂ ਕਿਸੇ ਦੀ ਜ਼ਰੂਰਤ ਨਹੀਂ ਕਿ ਕੋਈ ਤੁਹਾਡੀ ਜ਼ਮੀਨ ਵੱਲ ਝਾਕ ਜਾਊਗਾ। ਪਰ ਸਾਡੇ 'ਚ ਹੀ ਕੁਝ ਦਲਾਲ ਬੰਦੇ ਪੈਦਾ ਹੋ ਗਏ, ਸਾਡੇ ਵਿੱਚ ਹੀ ਮਾਰੂ ਨੀਤੀਆਂ ਵਾਲੇ ਬੰਦੇ ਪੈਦਾ ਹੋ ਗਏ। ਇੱਕ ਬੰਦਾ ਇੱਕ ਚੀਜ਼ ਨੂੰ ਗਲਤ ਕਹਿੰਦਾ, ਦੂਜਾ ਬੰਦਾ ਉਹਨੂੰ ਸਹੀ ਕਰਨ ਤੇ ਲੱਗ ਜਾਂਦਾ, ਕਿਉਂਕਿ ਇੰਨੇ ਕੁ ਲੋਕ ਸਰਕਾਰ ਦੇ ਚਮਚੇ ਇੰਨੇ ਕੁ ਹੈਗੇ ਆ ਪਿੰਡਾਂ ਦੇ ਵਿੱਚ ਕਿ ਜੇ ਕੋਈ ਚਾਰ ਬੰਦੇ ਬੈਠੇ ਹੋਣਗੇ ਉੱਥੇ ਸਰਕਾਰ ਦੇ ਪੱਖੀ ਗੱਲਾਂ ਕਰਨਗੇ। ਇਹ ਨਹੀਂ ਸੋਚਣਾ ਕਿ ਇਹ ਅੱਗ ਕਦੇ ਸਾਡੇ ਘਰੇ ਵੀ ਆ ਸਕਦੀ ਹੈ। ਥਾਂ ਥਾਂ ਤੇ ਚਿੱਟਾ ਵਿਕਦਾ, ਪਰ ਜਿਹੜੇ ਲੋਕ ਨੇ, ਚਮਚੇ ਨੇ, ਉਹ ਕਹਿੰਦੇ ਨੇ ਯੁੱਧ ਨਸ਼ਿਆਂ ਵਿਰੁੱਧ ਚਿੱਟਾ ਮੁੱਕ ਗਿਆ ਜੀ। ਉਹ ਜਿੱਦੇ ਇਹ ਅੱਗ ਕਿਸੇ ਤੁਹਾਡੇ ਆਪਣੇ ਘਰੇ ਵੜ ਗਈ ਨਾ ਚਿੱਟੇ ਵਾਲੀ, ਤੇ ਉਦੋਂ ਫਿਰ ਬੁੱਕੋਗੇ ਕਿ ਸਮੇਂ ਸਿਰ ਸਰਕਾਰ ਨੂੰ ਕਿਹਾ ਹੁੰਦਾ, ਜਗਾਇਆ ਹੁੰਦਾ ਕਿ ਇਹ ਚਿੱਟਾ ਰੋਕੋ, ਮੁੰਡੇ ਮਰ ਰਹੇ ਨੇ। ਫੇਰ ਅੱਖਾਂ ਖੁੱਲਣਗੀਆਂ, ਫਿਰ ਘਸੁੰਨ ਦੇ ਦੇ ਰੋਵੋਗੇ ਆ ਜਿਹੜੇ ਚਮਚੇ ਲੋਕ ਨੇ। ਪਰ ਹੁਣ ਪੰਜਾਬੀਓ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਓਏ ਬਾਈ ਜ਼ਮੀਨਾਂ ਨਾ ਦੇ ਬੈਠੇ ਓਏ। ਉਹ ਇਹੋ ਜੀ ਉਪਜਾਊ ਧਰਤੀ ਤੁਹਾਨੂੰ ਕਿਤੇ ਵੀ ਨਹੀਂ ਮਿਲਣੀ। ਪਹਿਲੀ ਗੱਲ ਤਾਂ ਇਹ ਰੂਲ ਹੈ ਕਿ ਜਿੱਥੇ ਉਪਜਾਊ ਧਰਤੀ ਹੈ ਉੱਥੇ ਨਾ ਕੋਈ ਫੈਕਟਰੀ ਲੱਗ ਸਕਦੀ ਹੈ, ਨਾ ਕੋਈ ਕਾਰਖਾਨਾ ਲੱਗ ਸਕਦਾ। ਹੋਰ ਸੂਬਿਆਂ ਦੇ ਵਿੱਚ ਕਿਉਂ ਨਹੀਂ ਲਾਉਂਦੇ? ਕਿਉਂਕਿ ਤੁਹਾਡੀ ਇਹ ਉਪਜਾਊ ਧਰਤੀ ਨੂੰ ਬੰਜਰ ਬਣਾਉਣਾ ਚਾਹੁੰਦੇ ਆ। ਓਏ ਪੰਜਾਬੀਓ, ਸਮਝ ਲਓ ਗੱਲ ਨੂੰ, ਇਹ ਸਭ ਰਲੇ ਮਿਲੇ ਨੇ ਸੈਂਟਰ ਦੇ ਨਾਲ, ਇਹਨਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਨੇ ਬਾਈ। ਇਹ ਤੁਹਾਡੀ ਇਸ ਧਰਤੀ ਨੂੰ ਬੰਜਰ ਬਣਾ ਕੇ ਤੁਹਾਡੇ ਕੋਲੋਂ ਖੋਹ ਲੈਣਗੇ।
ਸਮਝ ਲਓ ਗੱਲ ਨੂੰ, ਜੇ ਨਾ ਸਮਝੇ ਫਿਰ ਸਾਡੇ ਪੱਲੇ ਸਿਰਫ ਉਹ ਕੱਪੜਾ ਰਹਿ ਜਾਊਗਾ ਜਿਹੜਾ ਇਹਨਾਂ ਲੀਡਰਾਂ ਦੇ ਆਪਾਂ ਮਾਰਦੇ ਆ। ਫਿਰ ਮੇਥੋਂ ਸਹੀ ਗੱਲਾਂ ਨਿਕਲਣਗੀਆਂ ਮੂੰਹ ਦੇ ਵਿੱਚੋਂ। ਜਿਹੜੇ ਆਪਾਂ ਇਹਨਾਂ ਦੀ ਚਾਕਰੀ ਕਰਦੇ ਆ, ਇਹਨਾਂ ਦੇ ਚਮਚੇ ਬਣ ਜਾਂਦੇ ਆ, ਬਸ ਫਿਰ ਉਹੀ ਕੱਲੀ ਚਮਚਾਗਿਰੀ ਰਹਿ ਜੂਗੀ, ਪੱਲੇ ਤੁਹਾਡੇ ਕੱਖ ਨਹੀਂ ਰਹਿਣਾ, ਮਾੜੀ ਮੋਟੀ ਚੌਧਰ ਰਹਿ ਜੂਗੀ, ਹੋਰ ਕੁਝ ਵੀ ਨਹੀਂ ਰਹਿਣਾ। ਇਸ ਕਰਕੇ ਬਾਈ ਜੇ ਕੁਝ ਗਲਤ ਹੁੰਦਾ ਤਾਂ ਗਲਤ ਦਾ ਵਿਰੋਧ ਕਰਨਾ ਸਿੱਖ ਲਓ ਓਏ। ਜੇ ਤੁਸੀਂ ਜ਼ਮੀਨਾਂ ਆਪਣੀਆਂ ਸਰਕਾਰ ਨੂੰ ਦੇਤੀਆਂ, ਉਹ ਤੁਹਾਨੂੰ ਭਰਮਾਉਣਗੇ ਵੀ। ਆ ਹੁਣ ਇੱਕ ਦਿਨ ਇਕੱਠ ਰੱਖਿਆ, ਰਾਤ ਲੱਖਾ ਬਾਈ ਦੱਸ ਰਿਹਾ ਸੀ, ਪੱਚੀ ਤਰੀਕ ਦਾ ਪਤਾ ਨਹੀਂ ਪੈਂਤੀ ਸੈਕਟਰ ਦੇ ਵਿੱਚ ਉੱਥੇ ਇਕੱਠ ਹੈ। ਉੱਥੇ ਇੱਕ ਹਊਆ ਬਣਾਇਆ ਜਾ ਰਿਹਾ ਕਿ ਕਿਸਾਨ ਸਾਡੇ ਨਾਲ ਨੇ, ਲੋਕ ਸਾਡੇ ਨਾਲ ਨੇ। ਪਿੰਡਾਂ ਦੇ ਵਿੱਚੋਂ ਜਿਹੜਾ ਅਸਲੀ ਕਿਸਾਨ ਹੈ ਉਹ ਨਹੀਂ ਜਾਊਗਾ, ਚਮਚੇ ਜਾਣਗੇ। ਚਮਚੇ ਕੜਸੀਆਂ ਬਹੁਤ ਇਕੱਠ ਕਰ ਦੇਣਗੇ ਉੱਥੇ, ਤੇ ਉੱਥੇ ਕਿਹਾ ਜਾਊਗਾ ਲੈਂਡ ਪੂਲਿੰਗ ਦੇ ਲੋਕ ਖੁਸ਼ ਨੇ, ਪਰ ਉਹ ਚਮਚੇ ਕੜਸੀਆਂ ਹੋਣਗੇ। ਜਿਹੜਾ ਬੰਦੇ ਦੀ ਜ਼ਮੀਰ ਜਾਗਦੀ ਹੋਊਗੀ ਉਹ ਬੰਦਾ ਇੱਕ ਵੀ ਨਹੀਂ ਜਾਊਗਾ। ਸੋ ਜਿਨ੍ਹਾਂ ਨੂੰ ਭਰਮਾ ਕੇ ਲੈ ਕੇ ਜਾਣਗੇ ਉਹਨਾਂ ਅੱਗੇ ਹੱਥ ਬੇਨ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ ਕਿ ਪੰਜਾਬੀਓ ਨਾ ਜਾਇਓ, ਕਿਸਾਨ ਭਰਾਵੋ ਨਾ ਜਾਇਓ। ਉਹ ਮਾਰ ਦੇਣਗੇ ਤੁਹਾਨੂੰ ਇਹੋ ਜਿਹੀਆਂ ਸਕੀਮਾਂ, ਉਹ ਤੁਹਾਨੂੰ ਲੁੱਟ ਕੇ ਲੈ ਜਾਣਗੇ, ਉਹ ਤੁਹਾਡੇ ਪੱਲੇ ਕੱਖ ਹੀ ਨਹੀਂ ਛੱਡਣਾ ਯਾਰ। ਦੋ ਦੋ ਕੰਮ ਕਰਨਗੇ ਇਹ, ਨਾਲੇ ਤੁਹਾਡੀ ਜ਼ਮੀਨ ਨੂੰ ਅੱਗੇ ਮਹਿੰਗੀ ਵੇਚਣਗੇ ਫਲੈਟਾਂ 'ਚ ਕੱਟ ਕੇ, ਤੇ ਉਹਨਾਂ ਤੇ ਹੀ ਗਾਹਾਂ ਲੋਨ ਲੈਣਗੇ। ਦੋ ਦੋ ਕੰਮ ਕਰਨਗੇ। ਸੋ ਸਮਝੋ ਇਹਨਾਂ ਦੀਆਂ ਪਾਲਿਸੀਆਂ ਨੂੰ। ਪੰਜਾਬ ਸਿਰ ਤਾਂ ਪਹਿਲਾਂ ਹੀ ਇਹਨਾਂ ਨੇ ਕਰਜ਼ਾ ਬਈ ਕਰੋੜਾਂ ਦਾ ਚਾੜਤਾ ਯਾਰ, ਰੋਜ਼ ਤਾਂ ਕਰਜ਼ਾ ਚੱਕ ਲੈਂਦੇ ਆ ਯਾਰ। ਸੋ ਇਸ ਕਰਕੇ ਬਾਈ ਭਗਵੰਤ ਮਾਨ ਦੀਆਂ ਜਿਹੜੀਆਂ ਨੀਤੀਆਂ ਨੇ ਇਹ ਬਹੁਤ ਹੀ ਮਾੜੀਆਂ ਨੇ। ਸੈਂਟਰ ਦੇ ਨਾਲ ਰਲ ਕੇ ਇਹ ਤੁਹਾਨੂੰ ਲੁੱਟਣਾ ਚਾਹੁੰਦਾ ਪੰਜਾਬੀਓ। ਕਿਸਾਨਾਂ ਜਿਹੜੇ ਅੱਜ ਕਿਸਾਨ ਆ ਆ ਦੋ ਚਾਰ ਘੰਟਿਆਂ ਦੀ ਬਿਜਲੀ ਤੋਂ ਖੁਸ਼ ਹੋਏ ਪਏ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਉਹ ਦੋ ਚਾਰ ਘੰਟਿਆਂ ਦੀ ਬਿਜਲੀ ਤੁਹਾਡੇ ਪੁੱਤ ਨੂੰ ਜੇ ਚਿੱਟਾ ਲਾਉਣ ਲੱਗ ਗਿਆ ਬਚਾਉਂਦੀ ਨਹੀਂ। ਦੋ ਚਾਰ ਘੰਟਿਆਂ ਦੀ ਬਿਜਲੀ ਤੁਹਾਡਾ ਕਰਜ਼ਾ ਨਹੀਂ ਤਾਰਦੀ। ਦੋ ਚਾਰ ਘੰਟਿਆਂ ਦੀ ਬਿਜਲੀ ਦੇ ਨਾਲ ਤੁਸੀਂ ਸਾਰੀ ਜ਼ਿੰਦਗੀ ਨਹੀਂ ਕੱਢ ਸਕਦੇ। ਉਹ ਜੇ ਮੰਗਣਾ ਤਾਂ ਸਰਕਾਰ ਤੋਂ ਆਪਣੀਆਂ ਫਸਲਾਂ ਦੇ ਰੇਟ ਮੰਗ ਲਓ, ਐਮਐਸਪੀ ਦੀ ਗਾਰੰਟੀ ਮੰਗ ਲਓ। ਤੁਸੀਂ ਕੀ ਮੰਗੀ ਜਾਂਦੇ ਹੋ ਦੋ ਚਾਰ ਘੰਟੇ ਬਿਜਲੀ? ਓਏ ਲਾਹਨਤੀਓ, ਓਏ ਲਾਹਨਤੀਓ, ਓਏ ਦੋ ਚਾਰ ਘੰਟਿਆਂ ਦੀ ਬਿਜਲੀ ਨਾਲ ਓਏ ਤੁਹਾਡੇ ਢਿੱਡ ਨਹੀਂ ਭਰਨੇ, ਤੁਹਾਡੇ ਬੱਚੇ ਭੁੱਖੇ ਮਰਨਗੇ। ਕੱਲੀ ਲੈ ਅੱਠ ਘੰਟੇ ਲਾਈਟ ਮੰਗ ਲਓ, ਪਰ ਕਹੋ ਵੀ ਸਾਡੀ ਫਸਲਾਂ ਦਾ ਰੇਟ ਦਿਓ, ਸਾਡੀ ਐਮਐਸਪੀ ਦੀ ਗਾਰੰਟੀ ਦਿਓ, ਇੱਥੋਂ ਪੰਜਾਬ ਚੋਂ ਚਿੱਟਾ ਖਤਮ ਕਰੋ, ਇੱਥੋਂ ਰਿਸ਼ਵਤ ਖੋਰੀ ਬੰਦ ਕਰੋ, ਸਾਡੇ ਇਲਾਜ ਫ੍ਰੀ ਕਰੋ, ਸਾਡੀ ਪੜ੍ਹਾਈ ਫ੍ਰੀ ਕਰੋ। ਮੰਗਣੀਆਂ ਦੇ ਇਹ ਚੀਜ਼ਾਂ ਸੀ। ਤੁਸੀਂ ਫ੍ਰੀ ਕਦੋਂ ਕਿਰਾਇਆ ਮੰਗ ਲਿਆ ਜੀ, ਫ੍ਰੀ ਲਾਈਟ ਮੰਗ ਲਈ ਜੀ, ਇਹ ਹੋਰ ਹੀ ਮੰਗੀ ਜਾਂਦੇ ਹੋ ਕੁਛ। ਜਿਹੜੀਆਂ ਚੀਜ਼ਾਂ ਤੁਸੀਂ ਮੁੱਲ ਲੈ ਕੇ ਚੰਗੀ ਚੰਗੀ ਜ਼ਿੰਦਗੀ ਬਤੀਤ ਕਰਦੇ ਹੋ, ਉਹ ਤਾਂ ਤੁਸੀਂ ਫ੍ਰੀ ਮੰਗੀ ਜਾਂਦੇ ਹੋ, ਪਰ ਜਿਹੜੀਆਂ ਚੀਜ਼ਾਂ ਦੇ ਨਾਲ ਤੁਹਾਡੀ ਪੜ੍ਹਾਈ ਤੇ ਲੱਖਾਂ ਰੁਪਇਆ ਖਰਚ ਹੁੰਦਾ ਸੀ, ਭਗਵੰਤ ਮਾਨ ਕਹਿੰਦਾ ਸੀ ਮੈਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਐ ਕਰ ਦੂੰਗਾ, ਬੰਦ ਕਰ ਦੂੰ, ਕੀ ਕਰਤਾ? ਉਹੀ ਫੀਸਾਂ ਨੇ, ਉਹੀ ਸਭ ਕੁਝ ਹੈ। ਜਿਹੜੀਆਂ ਚੀਜ਼ਾਂ ਨਾਲ ਤੁਹਾਡੀ ਕਬੀਲਦਾਰੀ ਟਾਈਟ ਹੁੰਦੀ ਹੈ, ਜਿੰਨਾ ਜਿਹਦੇ ਤੁਸੀਂ ਆਹ ਫਸਲਾਂ ਦੇ ਰੇਟ ਮੰਗਣੇ ਸੀ, ਤੁਸੀਂ ਸਕੂਲਾਂ ਦੀਆਂ ਫੀਸਾਂ ਫ੍ਰੀ ਮੰਗਣੀਆਂ ਸੀ, ਤੁਸੀਂ ਇਲਾਜ ਫ੍ਰੀ ਮੰਗਣਾ ਸੀ, ਉਹ ਚੀਜ਼ਾਂ ਤੁਸੀਂ ਮੰਗ ਨਹੀਂ ਰੋਕ ਰਹੇ ਲੋਕੋ। ਉਹ ਤੁਹਾਨੂੰ ਭਿਖਾਰੀ ਬਣਾ ਲਿਆ। ਮਾੜੀਆਂ ਮੋਟੀਆਂ ਚੀਜ਼ਾਂ ਤੁਹਾਨੂੰ ਦੇਖ ਕੇ ਇਹ ਖੁਸ਼ ਕਰ ਲੈਂਦੇ ਨੇ ਤੇ ਤੁਸੀਂ ਜਿੰਦਾਬਾਦ ਜਿੰਦਾਬਾਦ ਲੱਗੇ ਨੇ ਕਰਨ, ਕਿਉਂਕਿ ਚਮਚਾਗਿਰੀ ਹੈਗੀ।
ਕਦੇ ਪੰਜਾਬੀਆਂ ਨੇ ਤਖਤਾਂ ਤਾਜਾਂ ਨੂੰ ਠੋਕਰਾਂ ਮਾਰਤੀਆਂ ਸੀ, ਉਹ ਕਿੱਡੇ ਕਿੱਡੇ ਅਹੁਦੇ ਛੱਡਤੇ ਸੀ। ਓਏ ਅੱਜ ਕੱਲੀ ਮਾੜੀ ਜਿਹੀ ਚੌਧਰ ਦੀ ਖਾਤਰ, ਚੌਧਰ ਦੀ ਖਾਤਰ ਗਾਤਰੇ ਪਾਏ ਹੋਏ ਲੋਕ ਸਿੱਖੀ ਛੱਡੀ ਬੈਠੇ ਆ। ਸਿਰਫ ਚੌਧਰ ਦੀ ਖਾਤਰ ਸਿੱਖੀ ਨੂੰ ਛੱਡਤਾ, ਇਹਨਾਂ ਨੂੰ ਅਪਣਾਇਆ ਹੋਇਆ ਝਾੜੂ ਵਾਲਿਆਂ ਨੂੰ, ਬੌਕਰ ਵਾਲਿਆਂ ਨੂੰ। ਇਸ ਕਰਕੇ ਪੰਜਾਬੀਓ ਗੱਲ ਨੂੰ ਸਮਝਿਆ ਕਰੋ ਬਾਈ, ਸਮਝ ਲਿਆ ਕਰੋ, ਨਹੀਂ ਤੁਹਾਡਾ ਨੁਕਸਾਨ ਐਡਾ ਵੱਡਾ ਹੋ ਰਿਹਾ ਹੈ ਕਿ ਗੱਲਾਂ ਛੱਡ ਦੋ। ਆ ਲੈਂਡ ਪੂਲਿੰਗ ਦੇ ਵਿੱਚ ਬਹਿਕਾਵੇ ਚ ਨਾ ਆ ਜਿਓ, ਸਿਰਫ ਗੱਲਾਂ ਹੀ ਨੇ ਭਗਵੰਤ ਕੋਲੇ। ਇਹ ਕਹਿਣਾ ਕੁਛ ਹੋਰ ਆ, ਕਰਦਾ ਕੁਛ ਹੋਰ ਆ। ਗੱਲਾਂ ਗੱਲਾਂ ਦੀ ਪਹਿਲਾਂ ਸਰਕਾਰ ਬਣਾ ਲਈ, ਸਰਕਾਰ ਤੋਂ ਬਾਅਦ ਦੱਸ ਦੋ ਕੀ ਕਰਤਾ। ਉਹੀ ਵੀਆਈਪੀ ਕਲਚਰ, ਉਹੀ ਗੱਡੀਆਂ, ਉਹੀ ਸਭ ਕੁਝ, ਉਹੀ ਗਨਮੈਨ, ਉਹੀ ਬੰਗਲੇ, ਉਹੀ ਸਭ ਕੁਝ ਹੈ। ਲੋਕੋ, ਤੁਹਾਡੀ ਜੂਨ ਨਹੀਂ ਬਦਲੀ, ਅਗਲਿਆਂ ਨੇ ਆਪਦੀ ਬਦਲ ਲਈ ਹੈ। ਤੁਹਾਡੀ ਜੂਨ ਤਾਂ ਬਦਲੂਗੀ ਜੇ ਤੁਸੀਂ ਦਿਮਾਗ ਤੋਂ ਸੋਚੋਗੇ, ਚੰਗੀ ਚੀਜ਼ ਸੋਚੋਗੇ, ਦਿਮਾਗ ਲਾਓਗੇ। ਨਹੀਂ ਫਿਰ ਆਹ ਜ਼ਮੀਨਾਂ ਜੇ ਤੁਸੀਂ ਦੇ ਬੈਠੇ ਤਾਂ ਫਿਰ ਤੁਹਾਡੇ ਪੱਲੇ ਕੱਖ ਨਹੀਂ ਰਹਿਣਾ। ਇਹਨਾਂ ਜ਼ਮੀਨਾਂ ਦੀ ਲੜਾਈ ਲੜ ਲਓ ਇਕੱਠੇ ਹੋ ਕੇ ਜੇ ਬਚਣਾ ਬਾਈ। ਤਾਂ ਮੈਂ ਇਹ ਖੇਤੋਂ ਇੱਕ ਕਿਸਾਨ ਬੋਲ ਰਿਹਾ, ਮੈਂ ਦੱਸ ਰਿਹਾ ਕਿ ਇਹਨਾਂ ਜ਼ਮੀਨਾਂ ਤੋਂ ਬਿਨਾਂ ਆਪਣੇ ਕੋਲੇ ਪੱਲੇ ਹੀ ਕੱਖ ਨਹੀਂ ਬਾਈ। ਸਮਝੋ ਗੱਲ ਨੂੰ, ਜੇ ਸਮਝਣਾ ਨਹੀਂ ਤੁਹਾਡਾ ਨੁਕਸਾਨ ਪੱਕਾ ਹੀ ਹੈ। ਇਹਨੇ ਇਹ ਭਗਵੰਤ ਮਾਨ ਮੋਦੀ ਨਾਲ ਰਲ ਚੁੱਕਿਆ, ਇਹਨੇ ਤੁਹਾਡੀਆਂ ਜ਼ਮੀਨਾਂ ਖੋਹ ਕੇ ਇੱਥੇ ਫੈਕਟਰੀਆਂ, ਅਰਬਨ ਸਟੇਟਾਂ ਬਣਾ ਦੇਣੀਆਂ, ਉਪਜਾਊ ਧਰਤੀ ਨੂੰ ਖਤਮ ਕਰਨ ਤੇ ਤੁਲੇ ਹੋਏ ਨੇ। ਇਹ ਹਰਿਆਲੀ ਖਤਮ ਕਰ ਦੇਣੀ ਹੈ, ਇਹ ਹਰਿਆਲੀ ਇਹਨਾਂ ਦੇ ਮੱਥੇ 'ਚ ਵੱਜਦੀ ਹੈ ਬਾਈ। ਜੇ ਪੰਜਾਬ ਉੱਠਦਾ, ਜੇ ਪੰਜਾਬ ਬੋਲਦਾ ਤਾਂ ਆਹ ਚੀਜ਼ ਕਰਕੇ ਬੋਲਦਾ, ਆਹ ਧਰਤੀ ਕਰਕੇ ਆਪਾਂ ਬੋਲਦੇ ਆਂ। ਜੇ ਆਹ ਧਰਤੀ ਆਪਣੀ ਬੰਜਰ ਕਰਤੀ, ਆਹ ਧਰਤੀ ਆਪਣੇ ਤੋਂ ਖੋਹ ਲਈ, ਤੁਸੀਂ ਲੜਾਈ ਨਹੀਂ ਲੜ ਸਕਣੇ। ਜਿਹੜੇ ਕਹਿੰਦੇ ਨਾ ਪੰਜਾਬ ਉੱਠਦਾ, ਪੰਜਾਬ ਹਰ ਇੱਕ ਧਰਨੇ 'ਚ ਮੂਹਰੇ ਹੁੰਦਾ, ਪੰਜਾਬ ਕੋਲੇ ਪੈਸਾ ਤਾਂ ਆਹ ਧਰਤੀ ਕਰਕੇ ਹੈ। ਜੇ ਇਹ ਧਰਤੀ ਪੰਜਾਬੀਓ ਗਵਾ ਲਈ ਓਏ, ਜੇ ਇਹ ਧਰਤੀ ਇਹ ਸਰਕਾਰ ਨੇ ਬੰਜਰ ਬਣਾਤੀ, ਤੁਹਾਡੇ ਪੱਲੇ ਕੀ ਰਹਿ ਜੂ? ਤੁਸੀਂ ਬੋਲ ਨਹੀਂ ਸਕਣੇ, ਸਰਕਾਰਾਂ ਦੇ ਥੱਲੇ ਲੱਗ ਕੇ ਚੱਲਣਾ ਪਿਆ ਕਰੂ। ਹੁਣ ਪੰਜਾਬੀਓ ਇਹ ਸੋਚ ਲਓ, ਥੱਲੇ ਲੱਗਣਾ ਕਿ ਆਪਣੀ ਜ਼ਮੀਨ ਬਚਾਉਣੀ ਹੈ? ਇਹ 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 ਗੱਲ ਤੁਹਾਡੇ ਸਾਰੇ ਹੁਣ ਲੜਾਈ ਲੜ ਕੇ ਆਪਣੀ ਜ਼ਮੀਨ ਬਚਾ ਲਓਗੇ, ਨਹੀਂ ਫਿਰ ਸਾਰੀ ਉਮਰ ਕੁੱਤੇ ਵਾਂਗੂ ਪਟਾ ਪਾ ਲੈਣਗੇ ਤੇ ਗੁਲਾਮ ਬਣ ਕੇ ਰਹੋਗੇ, ਕਿਉਂਕਿ ਪੱਲੇ ਹੀ ਕੱਖ ਨਹੀਂ ਹੋਣਾ। ਜੇ ਤੁਹਾਡੇ ਕੋਲੇ ਪੈਸੇ ਹੀ ਹੈ ਨਹੀਂ ਤਾਂ ਲੜਾਈ ਕਿਵੇਂ ਲੜੋਗੇ, ਕਿਵੇਂ ਧਰਨੇ ਲਾਉਂਗੇ, ਕਿਵੇਂ ਕਿਸੇ ਦੇ ਅੱਗੇ ਬੋਲੋਗੇ? ਜੇ ਅੱਜ ਚਾਰ ਛਿੱਲੜ ਹੈਗੇ ਪੰਜਾਬੀਆਂ ਕੋਲੇ ਤਾਂ ਕਿਤੇ ਜਾ ਕੇ ਅਸੀਂ ਲੜਾਈ ਲੜ ਲੈਂਦੇ ਆ, ਤਾਂ ਕਿਤੇ ਜਾ ਕੇ ਸਰਕਾਰਾਂ ਦੀ ਹਿੱਕ 'ਚ ਵੱਜਦੇ ਆ। ਉਹ ਜੇ ਤੁਹਾਡੇ ਪੱਲੇ ਜ਼ਮੀਨਾਂ ਨਾ ਰਹੀਆਂ, ਤੁਹਾਡੇ ਕੋਲੇ ਚਾਰ ਪੈਸੇ ਹੀ ਨਾ ਰਹੇ, ਤੇ ਫਿਰ ਤੁਸੀਂ ਕਿਵੇਂ ਲੜਾਈ ਲੜੋਗੇ ਪੰਜਾਬੀਓ? ਦੱਸੋ, ਦੱਸੋ। ਜੇ ਹੁਣ ਲੜਾਈ ਲੜਨ ਵਾਲੇ ਬੰਦੇ, ਕਈ ਲੋਕ ਕਹਿੰਦੇ ਨੇ ਕਿਸਾਨ ਯੂਨੀਅਨਾਂ ਗਲਤ ਨੇ, ਇਹਨਾਂ ਦੇ ਨੱਥ ਪਾ ਤੀ ਭਗਵੰਤ ਮਾਨ ਨੇ, ਬਹੁਤ ਖੁਸ਼ ਹੁੰਦੇ ਨੇ, ਬਹੁਤ ਖੁਸ਼ ਹੁੰਦੇ ਨੇ। ਭਾਵੇਂ ਜਥੇਬੰਦੀ ਕੋਈ ਵੀ ਹੈ, ਸਾਡੇ ਵਿਚਾਰਕ ਵਖਰੇਵੇਂ ਹੋ ਸਕਦੇ ਆ, ਮਤਭੇਦ ਹੋ ਸਕਦੇ ਆ, ਉਹ ਹਮੇਸ਼ਾ ਰਹਿਣਗੇ। ਕੋਈ ਬੰਦਾ ਇੱਥੇ ਕਾਮਰੇਡ ਹੈ, ਕੋਈ ਸਿੱਖ ਹੈ, ਕੋਈ ਕਿਸੇ ਵੀ ਧਰਮ ਨਾਲ ਜੁੜਿਆ, ਕੋਈ ਕਿਸ ਕਿਵੇਂ ਵਿਚਾਰ ਰੱਖਦਾ। ਪਰ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਜੇ ਤੁਸੀਂ ਇਹ ਖਤਮ ਕਰ ਬੈਠੇ ਪੰਜਾਬੀਓ, ਤਾਂ ਫਿਰ ਤੁਹਾਡੀਆਂ ਜ਼ਮੀਨਾਂ ਵਾਲੇ ਚੁਟਕੀਆਂ 'ਚ ਲੈ ਜਾਣਗੇ, ਚੁਟਕੀਆਂ 'ਚ ਐ ਐ ਕਰਕੇ। ਉਹ ਜਿਹੜੇ ਬੰਦੇ ਲੜਨ ਵਾਲੇ ਐ, ਉਹਨਾਂ ਦਾ ਤੁਸੀਂ ਗਲਤ ਠਹਿਰਾਈ ਜਾਂਦੇ ਹੋ ਭਗਵੰਤ ਮਾਨ ਦੀਆਂ ਗੱਲਾਂ ਚ ਆ ਕੇ, ਚੁਟਕਲਿਆਂ ਚ ਆ ਕੇ। ਤੇ ਜਿਹੜੇ ਬੰਦੇ ਤੁਹਾਡੀ ਜੜ ਪੱਟ ਰਹੇ ਨੇ, ਆ ਲੈਂਡ ਪੂਲਿੰਗ ਵਰਗੀਆਂ ਸਕੀਮਾਂ ਲਿਆ ਰਹੇ ਨੇ, ਹੈਂ, ਤੁਹਾਨੂੰ ਵੇਚ ਰਹੇ ਨੇ ਸੈਂਟਰ ਕੋਲ, ਉਹਨਾਂ ਦੇ ਤੁਸੀਂ ਮਗਰ ਲੱਗੇ ਫਿਰਦੇ ਹੋ, ਚਮਚੇ ਬਣੇ ਫਿਰਦੇ ਹੋ ਉਹਨਾਂ ਦੇ। ਉਹ ਲੜਨ ਵਾਲੇ ਲੋਕਾਂ ਨੂੰ ਕਦੇ ਗਲਤ ਨਾ ਕਿਹਾ ਕਰੋ। ਵਿਚਾਰਕ ਮਤਭੇਦ ਹੋ ਸਕਦੇ ਆ, ਗਲਤੀਆਂ ਹੋ ਸਕਦੀਆਂ ਨੇ, ਜਥੇਬੰਦੀਆਂ ਕਿਸੇ ਗੱਲ ਤੇ ਗਲਤ ਹੋ ਸਕਦੀਆਂ ਨੇ, ਪਰ ਹਰ ਇੱਕ ਮੁੱਦੇ ਤੇ ਗਲਤ ਨਹੀਂ ਹੋ ਸਕਦੀਆਂ। ਜਿੱਥੇ ਜਿੱਥੇ ਲੜਾਈ ਜਥੇਬੰਦੀਆਂ ਨੇ ਲੜੀ ਹੈ ਤਾਂ ਵੱਡੇ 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 ਮੁੱਦੇ ਹੱਲ ਕਰਾਏ ਨੇ। ਉਹ ਪੰਜਾਬ ਦੇ ਲੋਕੋ, ਸਮਝੋ ਗੱਲ ਨੂੰ। ਜੇ ਤੁਸੀਂ ਨਾ ਸਮਝੇ ਤੇ ਫਿਰ ਸਮਝ ਲਓ ਤੁਹਾਡੀਆਂ ਜ਼ਮੀਨਾਂ ਵੀ ਗਈਆਂ, ਤੁਹਾਡੇ ਚੋਂ ਅਣਖ ਵੀ ਗਈ, ਤੁਸੀਂ ਲੜਨੋਂ ਵੀ ਗਏ ਤੇ ਤੁਹਾਡੇ ਪੱਲੇ ਇਹਨਾਂ ਨੇ ਕੱਖ ਨਹੀਂ ਛੱਡਣਾ। ਇਹਨਾਂ ਦੀ ਇਹਨਾਂ ਦੀ ਅੱਖ ਤੁਹਾਡੀ ਜ਼ਮੀਨਾਂ ਤੇ ਆ, ਉਪਜਾਊ ਧਰਤੀ ਤੇ ਆ। ਮੰਗਣੀ ਐਮਐਸਪੀ ਦੀ, ਮੰਗੀ ਜਾਂਦੇ ਹੋ ਬਿਜਲੀ ਫ੍ਰੀ। ਓਏ ਲਾਹਨਤੀਓ, ਓਏ ਲਾਹਨਤੀਓ, ਓਏ ਚਮਚਿਓ, ਬਿਜਲੀ ਫ੍ਰੀ ਦੇ ਆ ਜਿਹੜੀਆਂ ਵੀਡੀਓ 'ਚ ਪਾ ਦਿੰਦੇ ਨੇ, ਐ ਕਰਤਾ ਹੀ ਬਾਹ ਕਰਤਾ। ਅੱਠ ਘੰਟੇ ਬਿਜਲੀ ਬਹੁਤ ਹੈ। ਮੈਂ ਕਹਿਣਾ ਲਾ ਮੈਨੂੰ ਅੱਠ ਘੰਟੇ ਬਿਜਲੀ ਦਿਓ, ਮੇਰੀ ਫਸਲ ਦਾ ਰੇਟ ਦਿਓ, ਮੈਨੂੰ ਐਮਐਸਪੀ ਦਿਓ, ਮੇਰੇ ਬੱਚਿਆਂ ਦੀ ਪੜ੍ਹਾਈ ਫ੍ਰੀ ਕਰੋ, ਸਾਡਾ ਇਲਾਜ ਫ੍ਰੀ ਕਰੋ। ਲੈ ਇਹ ਚੀਜ਼ਾਂ ਮੈਨੂੰ ਚਾਰ ਪੰਜ ਦੇ ਦੇਣ ਬਾਈ, ਬਿਜਲੀ ਚਾਹੇ ਅੱਠ ਦੀ ਕੀ ਸੱਤ ਘੰਟੇ ਦੇ ਦੇਣ। ਜਿਹੜੀ ਚੀਜ਼ ਨਾਲ ਸਰਦਾ ਉਹ ਮੰਗੀ ਜਾਂਦੇ ਹੋ, ਜਿਹਦੇ ਬਿਨਾਂ ਸਰਦਾ ਨਹੀਂ ਉਹ ਕਦੇ ਮੰਗੀ ਨਹੀਂ ਯਾਰ। ਆ ਪਿੰਡਾਂ 'ਚ ਇਹੋ ਜਿਹੇ ਚਮਚੇ ਨੇ ਜਿਹੜੇ ਸਰਕਾਰ ਦੇ ਗੁਣ ਗਾਉਣ ਦੀ ਫਿਰ ਫਿਰੀ ਜਾਂਦੇ ਨੇ, ਗੁਣ ਗਾਉਣ ਦੀ ਗੁਣ ਗਾਉਂਦੀ ਫਿਰੀ ਜਾਂਦੇ ਨੇ। ਉਹ ਜ਼ਮੀਨਾਂ ਤੁਹਾਡੇ ਕੋਲੇ ਵੀ ਨੇ ਉਹ ਚਮਚੇ, ਪਰ ਤੁਹਾਡੇ ਤੁਹਾਡੇ ਚੋਂ ਅਣਖ ਮੁੱਕ ਗਈ ਹੈ, ਤੁਹਾਡਾ ਜਿਗਰਾ ਹੈ ਨਹੀਂ ਸਰਕਾਰਾਂ ਅੱਗੇ ਬੋਲਣ ਦਾ। ਤੁਸੀਂ ਚਮਚੇ ਬਣ ਗਏ ਹੋਗੇ, ਤੁਹਾਡੇ 'ਚ ਇੰਨੀਆਂ ਜੁਰਤਾਂ ਨਹੀਂ ਕਿਸੇ ਲੀਡਰ ਅੱਗੇ ਸਵਾਲ ਕਰ ਲਓਗੇ। ਚਮਚੇ ਜ਼ਰੂਰ ਬਣ ਸਕਦੇ ਹੋ। ਜਿਹੜਾ ਲੀਡਰ ਚੰਗਾ ਹੈ, ਆਪਾਂ ਵੀ ਹਾਮੀ ਭਰਦੇ ਹਾਂ ਵੀ ਯਾਰ ਫਲਾਣਾ ਚੰਗਾ ਹੈ, ਚੰਗੀ ਚੰਗਾ ਕੰਮ ਕਰਦਾ। ਪਰ ਜਿੱਥੇ ਕੋਈ ਗਲਤ ਹੈ ਉਹਨੂੰ ਗਲਤ ਕਹਿਣ ਦਾ ਮਾਦਾ ਰੱਖੋ, ਜਿਗਰਾ ਰੱਖੋ। ਜਿਗਰਾ ਹੋਣਾ ਚਾਹੀਦਾ ਵੀ ਇੱਥੇ ਆ ਗਲਤ ਹੈ। ਸਮੇਂ ਸਮੇਂ ਤੇ ਜਿਹੜਾ ਬੰਦਾ ਕੋਈ ਗਲਤੀ ਕਰਦਾ ਉਹਨੂੰ ਗਲਤ ਹੀ ਕਹੋ, ਚਾਹੇ ਤੁਹਾਡਾ ਆਪਣਾ ਚਾਹੇ ਬੇਗਾਨਾ ਹੈ। ਇਸ ਕਰਕੇ ਬਾਈ ਆ ਜ਼ਮੀਨਾਂ ਨਾ ਛੱਡਿਓ ਪੰਜਾਬੀਓ, ਓਏ ਹੱਥ ਜੋੜਦੇ ਆ, ਓਏ ਪੈਰੀਂ ਹੱਥ ਲਵਾ ਲਓ, ਆ ਜ਼ਮੀਨਾਂ ਨਾ ਦਿਓ ਬਾਈ। ਤੁਹਾਡੇ ਪੱਲੇ ਆਪਣੇ ਪੱਲੇ ਕੱਖ ਹੀ ਨਹੀਂ ਰਹਿਣਾ ਜੇ ਜ਼ਮੀਨਾਂ ਲੈ ਗਏ। ਆਪ ਲੈਂਡ ਪੂਲਿੰਗ ਬਣਾਤਾ, ਅਰਬਨ ਸਟੇਟਾਂ ਜਿਹਨੇ ਮੰਗੀ ਨਹੀਂ ਉਹ ਚੀਜ਼ ਦੇਈ ਜਾਂਦੇ ਆ। ਅਰਬਨ ਸਟੇਟ ਕਿਹਨੇ ਮੰਗੀ ਹੈ? ਲੋਕ ਤਾਂ ਇਲਾਜ ਮੰਗਦੇ ਆ, ਲੋਕ ਤਾਂ ਪੜ੍ਹਾਈ ਫ੍ਰੀ ਮੰਗਦੇ ਆ, ਲੋਕ ਪੰਜਾਬ ਨੂੰ ਰੰਗਲਾ ਪੰਜਾਬ ਮੰਗਦੇ ਆ, ਇਹ ਕੰਗਲਾ ਬਣਾਉਣ ਤੇ ਲੱਗੇ ਹੋਏ ਆ। ਇਸ ਕਰਕੇ ਸਮਝੋ ਗੱਲ ਨੂੰ ਬਾਈ। ਸੋ ਸਰਕਾਰਾਂ ਨੇ ਨੇ ਆਪਣੇ ਪੇਜ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਦੋ ਤਿੰਨ ਬੰਦ ਕਰਤੇ। ਸੋ ਇਸ ਪੇਜ ਰਾਹੀਂ ਹੁਣ ਤੁਹਾਡੇ ਨਾਲ ਜੁੜਿਆ ਕਰਾਂਗੇ।